ਅਸੀਂ ਮੰਨਾ ਵਾ ਸੀ ਵੀ ਕਰਾਉਣਾ ਹੈ ਤੇ ਸੇਵਾ ਕਰੀਦਾ ਹੈ ਤੇ ਕਰਾਉਣਾ ਸੀ, ਤੇ ਸਾਡੇ ਬੜਾ ਚਿਰ ਹੋ ਗਿਆ। ਅਸੀਂ ਹੁਣ ਹਾੜ ਆ ਗਿਆ ਤੇ ਹੁਣ ਅਸੀਂ ਕਿੰਦੇ ਨਾਲ ਕਰਾਈਏ? ਉਨੱਤੀ ਤਰੀਕ ਦਾ ਹੁਣ ਰੱਖਾ ਸੀ ਤੇ ਕੋਈ ਪੈਸਿਆਂ ਦਾ ਨਹੀਂ ਬਣਾ ਸਾਡੇ ਤੋਂ, ਤੇ ਹੁਣ ਜਾਗਰਣ ਦੀ ਰਹਿਤ ਹੋ ਗਈ। ਹੁਣ ਅਸੀਂ ਕਿਵੇਂ ਕਰਾਈਏ? ਜੇ ਕੋਈ ਸ਼ਰਧਾ ਹੈਗੀ ਹੈ ਕਿਸੇ ਦੀ, ਕੋਈ ਕਰਾ ਸਕਦਾ ਹੈ ਤੇ ਸ਼ਰਧਾ ਨਾਲ ਕੋਈ ਸੇਵਾ ਪਾ ਸਕਦਾ ਹੈ ਤੇ ਅਸੀਂ ਕਰਾ ਲਵਾਂਗੇ, ਸਹਾਇਤਾ ਕਰ ਦੇਣ। ਅਜੇ ਪ੍ਰਬੰਧ ਕੋਈ ਨਹੀਂ ਹੋ ਰਿਹਾ ਸਾਡੇ ਕੋਲ। ਖਰਚਾ ਤਾਂ ਲਗਭਗ ਲੱਖ ਜਾਂ ਅੱਸੀ ਨੱਬੇ ਹਜ਼ਾਰ ਤਾਂ ਹੋਵੇ ਤਾਂ ਹੀ ਹੋਵੇਗਾ, ਕਿਉਂ ਖਰਚਾ ਫਿਰ ਤਾਂ ਹੋਣਾ ਹੀ ਹੈ। ਪਰਚੀਆਂ ਤਾਂ ਕੋਈ ਨਾਲ ਨਹੀਂ ਜਾਵਣ ਵਾਲਾ, ਅਜੇ ਕੋਈ ਨਹੀਂ ਬਣਾ। ਵੇਰ ਗਏ ਨੇ ਅੱਗੇ, ਪਿੰਡ ਵਾਲੇ ਨਹੀਂ ਗਏ ਨਾਲ ਤੁਰੇ। ਅਸੀਂ ਕੰਮ ਲੱਗੇ ਹੋਏ, ਕੋਈ ਕਿਤੇ ਆਂਦਾ ਸੀ ਵੀ ਹਾੜ੍ਹ ਆਏ ਨੇ, ਸਾਨੂੰ ਟਾਈਮ ਕੋਈ ਨਹੀਂ। ਹੁਣ ਅਸੀਂ ਇਹ ਆਨੇ ਕਹਿੰਦੇ ਵੀ ਸਾਡਾ ਵੀ ਕੋਈ ਸੇਵਾ ਕਰ ਸਕਦਾ ਹੈ ਤੇ ਸੇਵਾ ਕਰ ਦੇਵਣ ਤੇ ਅਸੀਂ ਕਰਾ ਲਵਾਂਗੇ। ਪੰਚ ਨਾਲ ਗੱਲ ਕੀਤੀ ਸੀ, ਉਹ ਆਂਦਾ ਵੀ ਹੁਣ ਅਸੀਂ ਤੁਸੀਂ ਪਹਿਲਾਂ ਹੀ ਕਿ ਤਾਂ ਗੱਲ ਕੋਈ ਮਹੀਨਾ ਦੋ ਪਹਿਲਾਂ ਕਰਨੀ ਸੀ, ਤੇ ਹੁਣ ਆਂਦਾ ਵੀ ਹੁਣ ਤਾਂ ਸਾਰੇ ਕੰਮ ਲੱਗੇ ਹੋਏ ਨੇ, ਹੁਣ ਤਾਂ ਕਿਸੇ ਨਾਲ ਟੁਰਨਾ ਨਹੀਂ।
ਇਹ ਤੁਸੀਂ ਪਹਿਲੀ ਵਾਰ ਹੀ ਕਰਵਾਉਣ ਜਾ ਰਹੇ ਹੋ ਜਾਂ ਪਹਿਲੇ ਵੀ ਕਰਵਾਉਂਦੇ ਹੋ?
ਨਹੀਂ, ਪਹਿਲੀ ਵਾਰੀ ਕਰਵਾਉਂਦੇ ਪਏ। ਸੇਵਾ ਕਰੀਦਾ ਹੈ। ਆਪਾਂ ਅਪੀਲ ਹੀ ਹੋਏ ਵੀ ਸੇਵਾ ਕਰ ਦੇਵਣ, ਸੇਵਾ ਪਾ ਦੇਵਣ।